ਤਰ੍ਹਾਂ ਅੱਜ 1 ਜੂਨ ਡੇਟ ਡਿਕਲੇਅਰ ਹੋ ਗਈ ਆ ਚੋਣਾਂ ਦੀ, ਤੁਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ, ਕੀ ਕਹੋਗੇ ਜੀ ਖੰਨੇ ਦੇ ਵਿੱਚ ਪਹਿਲੀ ਐਂਟਰੀ ਹੈ ਤੁਹਾਡੀ ਖੰਨਾ ਹਲਕੇ 'ਚ?
ਅੱਜ ਖੰਨੇ ਹਲਕੇ 'ਚ ਮੇਰੀ ਪਹਿਲੀ ਐਂਟਰੀ ਹੈ ਜੇ ਆਪਣਾ ਜਿਹੜੇ ਕੰਪੇਨ ਹੈ, ਤੇ ਮੈਂ ਆਪਣੇ ਭਰਾ ਤਰਨਜੀਤ ਜੀ ਦਾ, ਸੋਹਣ ਸਾਹਿਬ ਦਾ, ਐਮਐਲਏ ਸਾਹਿਬ ਦਾ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ ਕਰਨਾ ਚਾਹੁੰਦਾ ਭਰਾ ਦਾ, ਜਿਨ੍ਹਾਂ ਨੇ ਅੱਜ ਵਾਕਈ ਮੈਂ ਦੇਖਿਆ, ਕਿਉਂਕਿ ਲੰਘਦੇ ਵੜਦੇ ਤਾਂ ਬਹੁਤ ਮਿਲੇ ਆ, ਪਰ ਜਦੋਂ ਬਾਹਰ ਚ ਆਏ ਆ ਇੱਥੇ ਆਪਾਂ, ਤਾਂ ਅੱਜ ਵਾਕਈ ਲੱਗਿਆ ਵੀ ਸਾਡੇ ਭਰਾ ਨੇ ਕੰਮ ਕੀਤਾ। ਤੇ ਅੱਜ ਜਿਹੜਾ ਪਿਆਰ ਗਰੀਬ ਵੀ ਦਿਲੋਂ ਚੌਕ ਕਰ ਰਿਹਾ, ਜਿਹੜੇ ਸਾਡੇ ਲੋਕ ਹੈ ਉਹ ਵੀ ਚੌਕ ਕਰ ਰਹੇ, ਸਾਡੇ ਨੌਜਵਾਨ ਭਰਾ ਚਾਹੇ ਮੇਰੇ ਬਜ਼ੁਰਗ ਨੇ, ਅੱਜ ਉਹ ਚੌਕ ਕਰ ਰਹੇ ਆ, ਕਿਉਂਕਿ ਸਹੀ ਮਾਇਨਿਆਂ 'ਚ ਸਾਡੇ ਭਰਾ ਨੇ ਗਰਾਸ ਰੂਟ 'ਤੇ ਕੰਮ ਕੀਤਾ।
ਜੀਪੀ ਸਾਹਿਬ, ਕੀ ਮੁੱਦੇ ਨੂੰ ਲੈ ਕੇ ਜਿਹੜਾ ਤੁਸੀਂ ਇਲੈਕਸ਼ਨ ਲੜਨ ਲਈ ਜਿਹੜੇ ਮੈਦਾਨ 'ਚ ਉਤਰੇ ਹੋ?
ਅੱਜ ਕੀ ਮੁੱਦੇ, ਜਿਵੇਂ ਸਾਡੇ ਬਹੁਤ ਵੱਡਾ ਮੁੱਦਾ ਇੱਥੇ ਹਸਪੀਟਲ ਕੋਈ ਹੈ ਨਹੀਂ ਗਾ ਜੀ, ਜਿਹੜੇ ਚਾਹੇ ਪੀਜੀਆਈ ਹੈਗਾ ਤੇ ਲੁਧਿਆਣਾ, ਇੱਥੇ ਬੜੇ ਦੂਰ ਹਸਪੀਟਲ ਨੇ। ਇੱਕ ਮੇਨ ਇਹ ਏਜੰਡਾ ਰੱਖਾਂਗੇ ਵੀ ਇੱਥੇ ਹਸਪੀਟਲ ਘੱਟੋ ਘੱਟ 1000 ਬੈੱਡ ਦਾ ਇੱਥੇ ਹਸਪੀਟਲ ਹੋਵੇ, ਤਾਂ ਕਿ ਘੱਟੋ ਘੱਟ ਜਿਵੇਂ ਆਪਾਂ ਗੱਲ ਕਰੀਏ ਪੀਜੀਆਈ 'ਚ ਬਹੁਤ ਜ਼ਿਆਦਾ ਉੱਥੇ ਭੀੜ ਹੋ ਗਈ ਪੇਸ਼ੈਂਟ ਦੀ, ਉੱਥੇ ਬੈੱਡ ਨਹੀਂ ਮਿਲਦਾ, ਉੱਥੇ ਬੜੀ ਵੱਡੀਆਂ ਪ੍ਰੋਬਲਮਾਂ ਨੇ। ਪਰਮਾਤਮਾ ਸੁੱਖ ਰੱਖੇ, ਸੈਂਟਰ 'ਚ ਵੀ ਸਾਡੀ ਸਰਕਾਰ ਬਣੇ ਤਾਂ ਅਸੀਂ ਇਹ ਚੀਜ਼ ਇੱਥੇ ਸੌਖੀ ਬਣਾ ਸਕਦੇ ਹਾਂ।
ਸਿਟਿੰਗ ਐਮਪੀ ਦੀ ਕਾਰਜਸ਼ੈਲੀ ਨੂੰ ਕਿਵੇਂ ਦੇਖਦੇ ਹੋ? ਕਾਫੀ ਸਮਾਂ ਉਹਦੇ ਨਾਲ ਵੀ ਰਹੇ ਹੋ।
ਸੀਟਿੰਗ ਐਮਪੀ ਦੀ ਜਿਹੜੀ ਕਾਰਜਕਾਰੀ ਹੈ ਉਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਕਿਉਂਕਿ ਉਹ ਆਈਐਸ ਸੀਗੇ, ਆਈਐਸ ਰਿਟਾਇਰ ਹੋਏ ਸੀਗੇ। ਜਿਹੜੇ ਬੰਦੇ ਪੋਲੀਟਿਕਸ ਸ਼ੁਰੂ ਤੋਂ ਬੰਦੇ ਕੰਮ ਕਰਦੇ, ਚਾਹੇ ਕੋਈ ਐਮਸੀ ਤੋਂ ਸ਼ੁਰੂ ਹੁੰਦੇ ਆ ਜਾਂ ਐਮਐਲਏ ਬਣਦੇ ਆ, ਉਹਨਾਂ ਦਾ ਕੰਮ ਕਰਨ ਦਾ ਇੱਕ ਨਿਵੇਕਲਾ ਹੁੰਦੇ ਪ੍ਰੋਗਰਾਮ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਵਾਕਈ ਕੰਮ ਕਰਨਾ ਆਉਂਦਾ ਗਰਾਸ ਰੂਟ 'ਤੇ ਤੁਰਿਆਂ ਨੂੰ, ਕਿਉਂਕਿ ਜਿਹੜੀ ਹਾਰਡ ਵਰਕ ਕਰ ਸਕਦਾ ਉਹੀ ਪੋਲੀਟਿਕਸ, ਸ਼ੁਰੂ ਤੋਂ ਬੰਦਾ ਪੋਲੀਟਿਕਸ ਕਰਦਾ ਉਹੀ ਹਾਰਡ ਵਰਕ ਕਰ ਸਕਦਾ, ਉਹੀ ਲੋਕਾਂ ਦੇ ਜਿਹੜੇ ਕੰਮ ਨੇ, ਚਾਹੇ ਗਰੀਬ ਲੋਕ ਆ, ਚਾਹੇ ਮਜ਼ਦੂਰ ਨੇ, ਚਾਹੇ ਸਾਡੇ ਕਿਸਾਨ ਭਰਾ ਨੇ, ਚਾਹੇ ਸਾਡੇ ਵਪਾਰੀ ਨੇ, ਚਾਹੇ ਕੋਈ ਇੰਡਸਟਰੀਲਿਸਟ ਹੈ, ਉਹਨਾਂ ਦੇ ਆਪਾਂ ਪਹਿਲ ਦੇ ਆਧਾਰ 'ਤੇ ਕੰਮ ਕਰਾਂਗੇ, ਕਿਉਂਕਿ ਉਹਨਾਂ ਕੋਲ ਕਈ ਚੀਜ਼ਾਂ ਦਾ ਤਜਰਬਾ ਨਹੀਂ ਹੁੰਦਾ।
ਤੁਹਾਡੇ ਖਿਲਾਫ ਹੋਰ ਤਾਂ ਕੋਈ ਮੁੱਦਾ ਉਹਨਾਂ ਕੋਲ ਹੈ ਨਹੀਂ ਫਿਲਹਾਲ। ਜਿਹੜੇ ਅਕਾਲੀ ਦਲ ਆ ਉਹ ਇਹੀ ਕਹਿ ਰਿਹਾ ਕਿ ਕਾਂਗਰਸ ਤੋਂ ਉਮੀਦਵਾਰ ਉਧਾਰਾ ਲਿਆ ਤੇ ਕਾਂਗਰਸ ਵਾਲੇ ਕਹਿ ਰਹੇ ਨੇ ਕਿ ਸਾਡੇ ਨਾਲ ਧੋਖਾ ਕਰਕੇ ਗਏ ਨੇ।
ਨਹੀਂ, ਕੋਈ ਧੋਖਾ ਨਹੀਂ ਕੀਤਾ ਜੀ, ਕਿਉਂਕਿ ਕਾਂਗਰਸ ਦੇ ਕੋਲ ਕੁਛ ਰਹਿ ਨਹੀਂ ਗਿਆ, ਕਿਉਂਕਿ ਇੱਥੇ ਘੱਟੋ ਘੱਟ 5-6 ਲੀਡਰ ਨੇ, ਹਰ ਬੰਦਾ ਮੁੱਖ ਮੰਤਰੀ ਦੀ ਲੜਾਈ ਲੜ ਰਿਹਾ ਤੇ ਗਰਾਸ ਰੂਟ 'ਤੇ ਕੋਈ ਚੀਜ਼ ਕਾਂਗਰਸ ਦੀ ਰਹਿ ਨਹੀਂ ਗਈ, ਕਿਉਂਕਿ ਆਮ ਪਾਰਟੀ ਨੇ ਜੋ ਬੈਨੀਫਿਟ ਦਿੱਤਾ ਹੈ 2 ਸਾਲ ਦੇ ਵਿੱਚ, ਕਾਂਗਰਸ ਦਾ ਅਕਾਲੀ ਦਲ ਜਿੱਥੇ ਸਰਕਾਰਾਂ ਰਾਜ ਕਰਦੀਆਂ ਨੇ, ਜਿਹੜਾ ਉਹਨਾਂ ਦਾ ਵਰਕਰ ਸੀ ਅੱਜ ਆਮ ਪਾਰਟੀ ਦੇ ਨਾਲ ਰਲ ਚੁੱਕਾ ਹੈ ਤੇ ਆਮ ਪਾਰਟੀ ਅੱਜ ਸਟਰੋਂਗ ਪੰਜਾਬ 'ਚ ਬਹੁਤ ਜ਼ਿਆਦਾ ਸਟਰੋਂਗ ਹੈ ਤੇ ਆਉਣ ਵਾਲੇ ਟਾਈਮ ਜਿਹੜੇ 13 ਦੀਆਂ 13 ਸੀਟਾਂ ਅਸੀਂ ਇੱਥੋਂ ਜਿੱਤਾਂਗੇ।
ਤੇ ਜੀਪੀ ਜੀ, ਇੱਕ ਹਮੇਸ਼ਾ ਹੀ ਕਹਿੰਦੇ ਨੇ ਵੀ ਜਿਹੜੇ ਕਾਂਗਰਸ ਦੇ ਲਿਫਾਫੇ ਇਕੱਠੇ ਕੀਤੇ ਹੋਏ ਨੇ, ਕੀ ਇਹ ਮੁੱਖ ਮੰਤਰੀ ਨੂੰ ਲਿਫਾਫੇ ਇਕੱਠੇ ਕਰਨ ਲੱਗ ਗਏ ਆ? ਕਾਂਗਰਸ ਚੋਂ ਇਕੱਠੇ ਕਰਨ ਲੱਗੇ ਅਕਾਲੀ?
ਨਹੀਂ, ਇੱਦਾਂ ਕੋਈ ਗੱਲ ਨਹੀਂ। ਜਿਹੜੇ ਕਾਂਗਰਸ 'ਚ ਆਮ ਪਾਰਟੀ 'ਚ ਆਏ ਆ ਉਹ ਬਹੁਤ ਵਧੀਆ ਬੰਦੇ ਆਏ, ਉਹਨਾਂ ਨੇ ਦੇਖ ਲਿਆ ਵੀ ਕਾਂਗਰਸ 'ਚ ਹੈ ਕੁਛ ਨਹੀਂਗਾ। ਭਗਵੰਤ ਮਾਨ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਬਹੁਤ ਵਧੀਆ ਕੰਮ ਕਰ ਰਹੇ ਆ। ਅੱਜ ਸਹੀ ਮਾਇਨੇ 'ਚ ਆਹ ਦੇਖ ਲਓ, ਐਮਐਲਏ ਜਿਹੜੇ ਡਿਪਟੀ ਲੀਡਰ ਸੀ ਉਹ ਛੱਡ ਕੇ ਆਏ। ਕਿਉਂ ਛੱਡ ਕੇ ਆਏ ਆ? ਇਹ ਬੜੀ ਵੱਡੀ ਗੱਲ ਹੈ। ਐਮਐਲਏ ਛੱਡ ਕੇ ਆਉਣਾ, ਡਿਪਟੀ ਲੀਡਰ ਛੱਡ ਕੇ ਆਉਣਾ, ਇਹਨਾਂ ਦੀ ਬਹੁਤ ਵੱਡੀ ਨਲਾਇਕੀ ਹੈ ਕਾਂਗਰਸ ਪਾਰਟੀ ਦੀ, ਕਿਉਂਕਿ ਇਹਨਾਂ ਦੀ ਨਲਾਇਕੀ ਕਰਕੇ ਅੱਜ ਪਾਰਟੀ ਲੋਕ ਛੱਡ ਰਹੇ ਆ। ਅੱਜ ਜਿਹੜੇ ਸਾਰੇ ਲੋਕ ਹੈ, ਅੱਜ ਜਿਹੜੇ ਲੀਡਰਸ਼ਿਪ ਇੱਥੇ ਖੜੀ ਹੈ, ਸਾਰੇ ਪਹਿਲਾਂ ਕਾਂਗਰਸ ਨਾਲ ਸੰਬੰਧ ਰੱਖਦੇ ਸੀ, ਚਾਹੇ ਕੋਈ ਅਕਾਲੀ ਦਲ ਸੀ। ਅੱਜ ਉਹ ਆਮ ਪਾਰਟੀ ਤਾਂ ਹੀ ਆ ਰਿਹਾ ਕਿਉਂਕਿ 2 ਸਾਲ ਦੇ ਵਿੱਚ ਚਾਹੇ ਹੈਲਥ ਦੀ ਗੱਲ ਕਰੋ, ਚਾਹੇ ਐਜੂਕੇਸ਼ਨ ਦੀ ਗੱਲ ਕਰੋ, ਚਾਹੇ ਗਰੀਬਾਂ ਦੇ ਬੈਨੀਫਿਟ ਲਈ ਗੱਲ ਕਰ ਲਓ, ਅੱਜ ਗਰੀਬ ਦੇਖੋ ਕਿੰਨੇ ਆਏ ਆ, ਕਿਉਂਕਿ ਲੋਕੀ ਆਮ ਪਾਰਟੀ ਨੂੰ ਪਿਆਰ ਕਰਦੇ ਆ।
ਜੀਪੀ ਜੀ, ਹੋਰ ਵੀ
ਜੀ ਤੁਹਾਨੂੰ ਸਾਨੂੰ ਉਮੀਦ ਹੈ ਹੋਰ ਜਿਹੜੇ ਹੈਗੇ ਕਾਂਗਰਸ ਦੇ ਵੱਡੇ ਲੀਡਰ, ਵੱਡੇ ਚਿਹਰੇ ਆਪਣੇ ਆਮ ਪਾਰਟੀ 'ਚ ਆ ਸਕਦੇ।
ਪਹਿਲਾਂ ਤਾਂ ਅੱਜ 2 ਸਾਲ ਪੂਰੇ ਹੋ ਗਏ ਸਰਕਾਰ ਦੇ, ਤੇ ਕਿਸ ਤਰ੍ਹਾਂ ਦੇਖਦੇ ਹੋ 2 ਸਾਲ ਦੀ ਆਪਣੀ ਸਰਕਾਰ ਦੀ ਕਾਰਗੁਜ਼ਾਰੀ?
2 ਸਾਲ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਪੰਜਾਬ ਅੰਦਰ ਚੱਲ ਰਹੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਜੋ ਸੁਪਨਾ ਸੀ, ਜੋ ਨੀਤੀਆਂ ਸੀ, ਉਹ ਜੋ ਪੂਰ ਚੜ੍ਹ ਰਹੀਆਂ ਨੇ, ਚਾਹੇ ਉਹ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਹੋਵੇ, ਚਾਹੇ ਸਿਹਤ ਨੂੰ ਲੈ ਕੇ ਹੋਵੇ, ਚਾਹੇ ਸਿੱਖਿਆ ਨੂੰ ਲੈ ਕੇ ਹੋਵੇ, ਚਾਹੇ ਬੇਰੁਜ਼ਗਾਰੀ ਨੂੰ ਰੁਜ਼ਗਾਰੀ 'ਚ ਬਦਲਣ ਦੀ ਗੱਲ ਹੋਵੇ, 43,000 ਨੌਕਰੀਆਂ ਦੀ ਗੱਲ ਹੋਵੇ, 12,710 ਟੀਚਰਾਂ ਦੀ ਪੱਕੇ ਕਰਨ ਦੀ ਗੱਲ ਹੋਵੇ, ਇਹ ਸਾਰਾ ਕੰਮ ਜੇ ਹੋ ਸਕਿਆ, ਇਹ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਕਰ ਸਕੀ ਹੈ। 2 ਸਾਲਾਂ ਦੇ ਅੰਦਰ ਬੜੇ ਵੱਡੇ ਲੈਵਲ ਤੇ, ਮਾਸ ਲੈਵਲ ਦੇ ਉੱਤੇ ਐਡਾ ਵੱਡਾ ਜਾਣੀ ਕਿ ਉਰੇ ਤਰੱਕੀ ਹੋਈ ਆ ਪੰਜਾਬ ਦੀ ਕਿ ਅੱਜ ਗਰੀਬ ਵਰਗ, ਮੱਧ ਵਰਗ ਤੇ ਜਿਹੜਾ ਅਪਰ ਸੈਗਮੈਂਟ ਹੈ, ਸਾਰੇ ਖੁਸ਼ ਨੇ। ਇੰਡਸਟਰੀਲਿਸਟ ਬਹੁਤ ਖੁਸ਼ ਹੈ, ਨਵੀਂ ਇੰਡਸਟਰੀ ਆ ਰਹੀ ਹੈ ਔਰ ਮਤਲਬ ਕਿ ਇੱਕ ਕਹਿ ਲਓ ਵੀ ਲੋਕਾਂ ਨੂੰ ਪਹਿਲੀ ਵਾਰ ਮਹਿਸੂਸ ਹੋਇਆ ਕਿ ਕੋਈ ਸਰਕਾਰ ਐਦਾਂ ਵੀ ਕੰਮ ਕਰ ਸਕਦੀ ਹੈ। ਹੁਣ ਤੱਕ ਤਾਂ ਨਹੀਂ ਪਤਾ ਨਹੀਂ ਕੀ ਸੋਚ ਕੇ ਝੂਠੇ ਜਿਹੇ ਲਾਰੇ, ਝੂਠੀ ਜਿਹੀਆਂ ਸ਼ਕਲਾਂ, ਝੂਠੇ ਜਿਹੇ ਵਾਅਦੇ ਲਾ ਲੂ ਕੇ ਤੁਰਦੇ ਬਣੇ। ਇਹ ਪਹਿਲੀ ਵਾਰ ਹੋਇਆ ਕਿ ਅਸਲੀਅਤ ਦੀ ਜਿਹੜੀ ਕੋਈ ਪਾਰਟੀ ਗਰਾਸ ਰੂਟ ਲੈਵਲ ਤੇ ਕੰਮ ਕਰਨ ਲਈ ਆਈ ਹੈ।
Gurpreet Singh GP ਦੀ ਹੁਣ ਜਿੱਤ ਲਈ ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ?
ਮੇਰੇ ਵੱਡੇ ਵੀਰ ਨੇ ਜੀ ਗੁਰਪ੍ਰੀਤ ਸਿੰਘ ਜੀ ਜੀਪੀ, ਅੱਜ ਮੇਰੇ ਨਾਲ ਖੜੇ ਨੇ। ਖੰਨੇ ਦੇ ਅੰਦਰ ਅੱਜ ਪਹਿਲੀ ਅਸੀਂ ਇਹ ਸਮਝ ਲਓ ਜਨਸਭਾ ਕੀਤੀ ਹੈ ਔਰ ਤੁਸੀਂ ਦੇਖ ਸਕਦੇ ਹੋ ਅੱਜ ਠਾਠਾ ਮਾਰਦਾ ਇਕੱਠ ਉਰੇ। ਇਹ ਆਪਣੇ ਆਪ 'ਚ ਇੱਕ ਸਬੂਤ ਹੈ ਕਿ ਜਿਹੜਾ ਬਿਗਲ ਵੱਜ ਚੁੱਕਿਆ ਚੋਣਾਂ ਦਾ ਔਰ 100% ਮੈਂ ਵਾਅਦਾ ਕਰਦਾ ਉਰੇ ਕਿ ਖੰਨੇ ਦੀ ਜਿਹੜੀ ਸੀਟ ਹੈ ਉਹ ਮੈਂ ਜਿਤਾ ਕੇ ਗੁਰਪ੍ਰੀਤ ਸਿੰਘ ਜੀਪੀ ਜੀ ਦੀ ਝੋਲੀ 'ਚ ਪਾਉਂਗਾ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਝੋਲੀ 'ਚ ਪਾਉਂਗਾ, ਅਰਵਿੰਦ ਕੇਜਰੀਵਾਲ ਜੀ ਦੀ ਝੋਲੀ 'ਚ ਪਾਉਂਗਾ। ਉਰੋਂ ਮੈਂ ਆਪਣੇ ਹਲਕੇ 'ਚੋਂ ਇਹਨਾਂ ਦੇ ਕਦਮ ਤਕੜੇ ਕਰਕੇ ਤੋਰੂੰਗਾ। ਜਿਹੜੇ ਬਾਕੀ ਦੇ ਵੀ 9 ਹਲਕੇ ਨੇ ਸਾਡੇ, 8 ਹਲਕੇ ਤੋਂ ਇਲਾਵਾ, ਉਹਨਾਂ 'ਚ ਵੀ ਪੂਰੀ ਡਟ ਕੇ ਅਸੀਂ ਜ਼ੋਰ ਮਾਰਾਂਗੇ ਔਰ ਗੁਰਪ੍ਰੀਤ ਸਿੰਘ ਜੀਪੀ ਜੀ ਉਹ ਮੈਂਬਰ ਪਾਰਲੀਮੈਂਟ ਐਡੀ ਵੱਡੀ ਬਹੁਮਤ ਨਾਲ ਜਾਣਗੇ ਬਣ ਕੇ ਕਿ ਅੱਜ ਤੱਕ ਦੀ ਇਤਿਹਾਸ ਦੀ ਸਭ ਤੋਂ ਵੱਡੀ ਜਿੱਤ ਹੋਊਗੀ ਜੀ।